ਲਓ ਵੀ ਦੋਸਤੋ, ਮੈਂ ਤੁਹਾਡਾ ਆਪਣਾ buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ ਤੋਂ ਅਕਸਰ ਤੁਹਾਨੂੰ ਕਿਸੇ ਨਾ ਕਿਸੇ ਖਾਸ ਸ਼ਖਸੀਅਤ ਨਾਲ ਮੈਂ ਮਿਲਾਉਂਦਾ ਰਹਿੰਦਾ। ਤੇ ਅੱਜ ਮੇਰੇ ਕੋਲ ਆਏ ਨੇ ਡਾਕਟਰ ਸੁਰਜੀਤ ਸਿੰਘ ਜੀ ਦੌਧਰ, ਜਿਨ੍ਹਾਂ ਦਾ ਬੜਾ ਨਾਮ ਹੈ ਸਾਹਿਤ 'ਚ ਵੀ ਤੇ ਪ੍ਰੋਫੈਸਰ ਵੀ ਨੇ ਤੇ ਇਹਨਾਂ ਦਾ ਸਾਰਾ ਲਗਾਅ ਵੀ ਹੈ। ਤੇ ਅੱਜ ਮੇਰੇ ਕੋਲ ਪਹੁੰਚੇ ਨੇ ਤੇ 2024 ਦਾ ਅੱਜ ਅਖੀਰਲਾ ਦਿਨ ਹੈ, ਕੱਲ੍ਹ ਨੂੰ 2025 ਚੜ੍ਹ ਜਾਣਾ ਹੈ। ਤੇ ਕਰਦੇ ਹਾਂ ਇਹਨਾਂ ਨਾਲ ਗੱਲਾਂ ਬਾਤਾਂ, ਨਵੇਂ ਸਾਲ ਦੀਆਂ ਵਧਾਈਆਂ ਵੀ ਦੇਣਗੇ ਤੇ ਨਾਲ ਦੀ ਨਾਲ ਰੁੱਖਾਂ ਤੇ ਵੀ ਅਸੀਂ ਗੱਲਾਂ ਕਰਾਂਗੇ। ਤੇ ਇਸ ਤੋਂ ਪਹਿਲਾਂ ਮੇਰੇ ਚੈਨਲ ਨੂੰ ਫੋਲੋ ਤੇ ਲਾਈਕ ਜ਼ਰੂਰ ਕਰ ਦਿਆ ਜੀ। ਤੇ ਹਾਂਜੀ ਡਾਕਟਰ ਸਾਹਿਬ, ਕੀ ਹਾਲ ਚਾਲ ਨੇ?
ਛੋਟੇ ਵੀਰ ਬੂਟਾ ਸਿੰਘ ਜੀ, ਬਹੁਤ ਵਧੀਆ, ਤੇ ਤੁਹਾਨੂੰ ਮਿਲ ਕੇ ਤਾਂ ਹੋਰ ਵੀ ਆਨੰਦ ਤੇ ਖੁਸ਼ੀਆਂ ਮਿਲਦੀਆਂ ਨੇ। ਮੈਂ ਸਮੁੱਚੇ ਦਰਸ਼ਕਾਂ ਨੂੰ ਜੋ ਇਹ ਪ੍ਰੋਗਰਾਮ ਨੂੰ ਦੇਖ ਰਹੇ ਆ, ਉਹਨਾਂ ਸਾਰਿਆਂ ਨੂੰ ਜਿਹੜਾ ਕੱਲ੍ਹ ਨੂੰ ਨਵਾਂ ਵਰ੍ਹਾ ਚੜ੍ਹਨਾ, ਸੂਰਜ ਦੀਆਂ ਪਹਿਲੀਆਂ ਕਿਰਨਾਂ, ਮੈਂ ਚਾਹੁੰਦਾ ਕਿ ਦੁਨੀਆ ਦੇ ਹਰੇਕ ਘਰ ਦੇ ਵਿੱਚ ਖੁਸ਼ੀਆਂ ਤੇ ਖੇੜੇ ਲੈ ਕੇ ਆਉਣ। ਸਰਬੱਤ ਦੇ ਭਲੇ ਦੀ ਮੈਂ ਮੰਗ ਕਰਦਾ ਉਸ ਪਰਮਾਤਮਾ ਤੋਂ ਕਿ ਮੇਰਾ ਪੰਜਾਬ ਦਾ ਹਰ ਘਰ ਖੁਸ਼ੀਆਂ ਤੇ ਖੇੜਿਆਂ ਨਾਲ ਭਰ ਜਾਵੇ। ਇਹ ਮੇਰੀਆਂ ਸਾਡੇ ਸਾਰੇ ਪੰਜਾਬ ਦੇ ਲੋਕਾਂ ਨੂੰ ਦੁਆਵਾਂ ਨੇ।
ਡਾਕਟਰ ਸਾਹਿਬ, ਬਹੁਤ ਤੁਸੀਂ ਵਧਾਈਆਂ ਦਿੱਤੀਆਂ ਨੇ। ਮੇਰੇ ਵੱਲੋਂ ਵੀ ਸਾਰੇ ਮੇਰੇ ਵੇਖਣ ਵਾਲੇ ਦੋਸਤਾਂ, ਮਿੱਤਰਾਂ, ਸਾਥੀਆਂ, ਪਾਠਕਾਂ ਨੂੰ, ਜਿੰਨੇ ਵੀ ਆਪਣੀਆਂ ਵੀਡੀਓ ਵੇਖਦੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਵੀ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਖੁਸ਼ੀਆਂ ਖੇੜੇ ਲੈ ਕੇ ਆਵੇ ਸਾਲ ਨਵਾਂ, ਇਹ ਮੇਰੀ ਕਵਿਤਾ ਵੀ ਇੱਕ। ਤੇ ਦੋਸਤੋ, ਅਸੀਂ ਅੱਜ ਇਕੱਠੇ ਹੋਏ ਹਾਂ, ਰੁੱਖਾਂ ਤੇ ਗੱਲਾਂ ਬਾਤਾਂ ਅਸੀਂ ਕਰਨੀਆਂ ਨੇ। ਤੇ ਮੇਰਾ ਡਾਕਟਰ ਸਾਹਿਬ ਨੂੰ ਇਹ ਪਹਿਲਾ ਸਵਾਲ ਹੈ ਕਿ 2024 ਜਿਹੜਾ ਉਹ ਅੱਜ ਲੰਘ ਗਿਆ ਤੇ ਕੱਲ੍ਹ ਨੂੰ 2025 ਜਿਹੜਾ ਚੜ੍ਹਨਾ ਹੈ। ਤੇ ਡਾਕਟਰ ਸਾਹਿਬ, ਮੈਂ ਇਹ ਪੁੱਛਣਾ ਚਾਹੁੰਦਾ ਕਿ 2025 ਦੇ ਵਿੱਚ ਤੁਸੀਂ ਕੀ ਟੀਚਾ ਮਿੱਥਿਆ ਹੈ ਰੁੱਖਾਂ ਬਾਰੇ?
ਬਾਈ ਬੂਟਾ ਸਿੰਘ ਜੀ, 2024 ਕੁਝ ਮਿੱਠੀਆਂ ਕੌੜੀਆਂ ਯਾਦਾਂ ਦੇ ਨਾਲ ਸਾਡਾ ਬਤੀਤ ਹੋਇਆ। ਕਿਉਂਕਿ ਅਸੀਂ ਜਿਹੜਾ ਕੁਝ ਸਾਡਾ ਲੰਘ ਗਿਆ, ਉਹ ਵਾਪਸ ਤਾਂ ਨਹੀਂ ਆਉਂਦਾ ਗਾ, ਪਰ ਅਮਿੱਟ ਅਭੁੱਲ ਯਾਦਾਂ ਸਾਡੇ ਨਾਲ ਜੋੜ ਕੇ ਉਹ ਵਿਦਾ ਹੋ ਰਿਹਾ ਸਾਡੇ ਕੋਲੋਂ ਅੱਜ।
ਵਾਹ ਜੀ ਵਾਹ।
2025 ਦੀ ਜਿਹੜੀ ਪਲੈਨਿੰਗ ਆ ਮੇਰੀ, ਉਹ ਇਹ ਆ ਕਿ 2025 ਦੇ ਵਿੱਚ ਮੈਂ ਇਸ ਵਰ੍ਹੇ ਦੇ ਦੌਰਾਨ 2000 ਰੁੱਖ ਲਾਉਣੇ ਨੇ ਇਸ ਧਰਤੀ ਤੇ।
ਵਾਹ ਜੀ ਵਾਹ, ਬੜੀ ਚੰਗੀ ਵਧੀਆ ਸੋਚ ਹੈ।
ਕਿਉਂਕਿ ਉਹ ਰੁੱਖ ਮੈਂ ਕੁਛ ਆਪ ਲਾਉਣੇ ਨੇ, ਤੇ ਨਾਲ ਦੀ ਨਾਲ ਮੈਂ ਜਿੱਥੇ ਮੇਰੇ ਵਿਦਿਆਰਥੀ ਕੁਝ ਟੀਚਰ ਬਣੇ ਹੋਏ ਨੇ, ਵਾਹ। ਉਹਨਾਂ ਬੱਚਿਆਂ ਨੂੰ ਮੈਂ, ਉਹਨਾਂ ਆਪਣੇ ਪਿਆਰੇ ਵਿਦਿਆਰਥੀਆਂ ਨੂੰ ਤੇ ਉਹਨਾਂ ਸਕੂਲਾਂ ਵਿੱਚ ਜਾ ਕੇ ਸਕੂਲੀ ਬੱਚਿਆਂ ਨੂੰ ਪ੍ਰੇਰਨਾ ਦੇਣੀ ਆ ਕਿ ਆਓ ਵਾਤਾਵਰਨ ਨੂੰ ਸੰਭਾਲੀਏ, ਵਾਤਾਵਰਨ ਸੋਹਣਾ ਬਣਾਈਏ ਤੇ ਰੁੱਖਾਂ ਦੀ ਸੰਭਾਲ ਕਰਕੇ ਇਹਨਾਂ ਬੱਚਿਆਂ ਲਈ ਇੱਕ ਨਵਾਂ ਜੀਵਨ, ਇੱਕ ਨਵੀਂ ਪ੍ਰੇਰਨਾ, ਇੱਕ ਨਵੀਂ ਸਾਂਝ ਅਸੀਂ ਰੁੱਖਾਂ ਦੇ ਨਾਲ ਪਾਉਣ ਦਾ ਮੇਰਾ ਇਸ ਵਰ੍ਹੇ ਦਾ ਟੀਚਾ।
ਵਾਹ ਜੀ ਵਾਹ। ਤੇ ਡਾਕਟਰ ਸਾਹਿਬ, ਜੇ ਆਪਾਂ ਪੁਰਾਤਨ ਤੇ ਵਿਰਾਸਤੀ ਰੁੱਖਾਂ ਦੀ ਗੱਲ ਕਰੀਏ ਤੇ ਪੁਰਾਤਨ ਆਪਣੇ ਰੁੱਖ ਭਲਾ ਕਿਹੜੇ-ਕਿਹੜੇ ਸਨ?
ਬੂਟਾ ਸਿੰਘ, ਉਹ ਰੁੱਖ ਜਿਨ੍ਹਾਂ ਦੇ ਥੱਲੇ ਬੈਠ ਕੇ ਅਸੀਂ ਖੇਡੇ ਆਂ, ਜਿਨ੍ਹਾਂ ਤੇ ਪੀਂਘਾਂ ਪਾ ਕੇ ਝੂਟਦੇ ਰਹੇ ਆਂ, ਵਾਹ। ਜਿਨ੍ਹਾਂ ਦੇ ਹੇਠਾਂ ਬੈਠ ਕੇ ਅਸੀਂ ਬਾਂਦਰ ਕਿੱਲਾ ਖੇਡਣਾ, ਵਾਹ। ਉਹ ਸਾਡੀਆਂ ਪੁਰਾਣੀਆਂ ਲੋਕ ਖੇਡਾਂ, ਡੰਡਾ ਡੁੱਕ ਖੇਡਣਾ ਤੇ ਉਹਨਾਂ ਦੀਆਂ ਟਾਹਣੀਆਂ ਨਾਲ ਝੂਟਦੇ ਹੋਏ ਥੱਲੇ ਉਤਰਨਾ, ਇਹ ਸਾਡੇ ਰੁੱਖ ਸੀਗੇ। ਬੋਹੜ, ਪਿੱਪਲ, ਤੂਤ, ਨਿੰਮ, ਕਿੱਕਰ, ਬੇਰੀ, ਟਾਹਲੀ।
ਟਾਹਲੀ।
ਹਾਂ। ਇਹ ਸਾਡੇ ਪੁਰਾਤਨ ਵਿਰਸੇ, ਵਿਰਾਸਤੀ ਰੁੱਖ ਨੇ।
ਇਹ ਵਿਰਾਸਤੀ ਰੁੱਖ ਸੀ।
ਕਿਉਂਕਿ ਤੂਤ, ਟਾਹਲੀਆਂ, ਨਿੰਮ ਤੇ ਕਿੱਕਰ, ਇਹ ਨੇ ਸਾਡੇ ਪੱਕੇ ਮਿੱਤਰ।
ਹਾਏ ਹਾਏ ਹਾਏ, ਵਾਹ ਜੀ।
ਕਿਉਂਕਿ ਸਾਡੇ ਪਿੰਡਾਂ ਦੇ ਵਿੱਚ ਹਜੇ ਵੀ ਬਹੁਤ ਸਾਰੇ ਘਰਾਂ ਨੂੰ ਅਸੀਂ ਇਹਨਾਂ ਰੁੱਖਾਂ ਕਰਕੇ ਜਾਣਦੇ ਹਾਂ ਕਿ ਬਈ ਫਲਾਨਿਆਂ ਦੇ, ਨਿੰਮ ਵਾਲਿਆਂ ਦੇ ਘਰੇ ਜਾਣਾ। ਹਾਂ। ਫਲਾਨੇ ਬਈ ਉਹ ਉਹਨਾਂ ਦੇ ਘਰ ਦੇ ਵਿੱਚ ਬੋਹੜ ਲੱਗਿਆ ਸੀ, ਪਿੱਪਲ ਲੱਗਿਆ ਸੀ। ਤੇ ਕਿਸੇ ਸਮੇਂ ਤੇ ਅੱਜ ਤੋਂ 50 ਕੁ ਸਾਲ ਮਗਰ ਨੂੰ ਜਦੋਂ ਜਾਂਦੇ ਆਂ, ਤੇ ਜੇ ਪਿੰਡਾਂ ਦੀ ਕੋਈ ਸਾਂਝੀ ਥਾਂ ਹੁੰਦੀ ਸੀ, ਧਰਮਸ਼ਾਲਾ ਹੁੰਦੀ ਸੀ, ਉੱਥੇ ਬੋਹੜ ਜਾਂ ਪਿੱਪਲ ਦਾ ਰੁੱਖ ਲਾਜ਼ਮੀ ਹੁੰਦਾ ਸੀ, ਤਾਂ ਕਿ ਉੱਥੇ ਬੈਠ ਕੇ ਸਾਡੇ ਬਜ਼ੁਰਗ ਬੈਠ ਕੇ ਗੱਲਾਂ ਕਰਦੇ ਸੀ, ਜਾਂ ਉਹ ਕੋਈ ਨਿੱਕੀਆਂ ਮੋਟੀਆਂ ਸਾਡੀਆਂ ਲੋਕ ਖੇਡਾਂ ਸੀ ਜਿਹੜੀਆਂ ਉਹ ਖੇਡਦੇ ਹੁੰਦੇ ਸੀ। ਅਸਲ ਵਿੱਚ ਸਾਡੇ ਪਿੰਡਾਂ ਦੀ ਪਾਰਲੀਮੈਂਟ ਸੀ ਉਹ ਰੁੱਖ, ਜਿਨ੍ਹਾਂ ਦੇ ਥੱਲੇ ਬੈਠ ਕੇ ਉਹ ਗੱਲਾਂ ਕਰਦੇ।
<laughs> ਵਾਹ ਜੀ ਵਾਹ। ਤੇ ਡਾਕਟਰ ਸਾਹਿਬ, ਤੁਸੀਂ ਕਿਹਾ ਕਿ ਮੈਂ 2025 ਦੇ ਵਿੱਚ 2000 ਰੁੱਖ ਜਿਹੜੇ ਉਹ ਲਾਉਣ ਦਾ ਟੀਚਾ ਮਿੱਥਿਆ, ਤੇ ਉਹ ਟੀਚਾ ਤਾਂ ਤੁਸੀਂ ਮਿੱਥ ਲਿਆ ਹੈ, ਤੇ ਲੋਕਾਂ ਨੂੰ ਕਿਵੇਂ ਜਾਗਰੂਕ ਕਰੋਗੇ ਕਿ ਇਹਨਾਂ ਦੀ ਸੰਭਾਲ ਕਿਵੇਂ ਕਰਨੀ ਹੈ, ਇਹਨਾਂ ਬਾਰੇ ਲੋਕਾਂ ਨੂੰ ਕਿਵੇਂ ਜਾਗਰੂਕ ਕਰੋਗੇ?
ਦੇਖੋ ਬਾਈ ਜੀ, ਗੱਲ ਇਹ ਆ ਕਿ ਮੇਰਾ ਜਿਹੜਾ ਮਿਸ਼ਨ ਆ 2025 ਵਾਲਾ, ਉਹ ਇਹ ਆ ਕਿ ਮੈਂ ਜਿਹੜੇ ਰੁੱਖ ਲਾਉਣੇ ਨੇ, ਉਹਨਾਂ ਦੀ ਸੰਭਾਲ ਦੇ ਲਈ ਪਿੰਡਾਂ ਦੇ ਵਿੱਚ ਜਿਹੜੇ ਯੂਥ ਕਲੱਬ ਨੇ ਸਾਡੇ, ਵਾਹ। ਸਪੋਰਟਸ ਕਲੱਬ ਨੇ, ਸਕੂਲੀ ਟੀਚਰ ਨੇ, ਸਕੂਲਾਂ 'ਚ ਪੜ੍ਹਦੇ ਹੋਏ ਬੱਚੇ ਨੇ, ਉਹਨਾਂ ਦੇ ਕੋਲੇ ਮੈਂ ਆਪਣੀ ਗੱਲ ਲੈ ਕੇ ਜਾਇਆ ਕਰੂੰਗਾ। ਵੱਖ-ਵੱਖ ਸਕੂਲਾਂ 'ਚ ਜਾ ਕੇ ਮੈਂ ਸੈਮੀਨਾਰ ਦੇ ਰੂਪ ਦੇ ਵਿੱਚ ਉਹਨਾਂ ਬੱਚਿਆਂ ਨਾਲ ਗੱਲਾਂ ਕਰਾਂਗੇ ਕਿ ਆਓ ਰੁੱਖਾਂ ਦੀ ਸੰਭਾਲ ਕਰੀਏ। ਮੇਰਾ ਇੱਕ ਇਹ ਵੀ ਪਲੈਨਿੰਗ ਆ ਮੇਰੀ ਕਿ ਮੈਂ ਉਹਨਾਂ ਸਕੂਲਾਂ ਵਿੱਚ ਜਾ ਕੇ ਬੱਚਿਆਂ ਨੂੰ ਇੱਕ ਕੰਪੀਟੀਸ਼ਨ ਦੀ ਭਾਵਨਾ ਨਾਲ ਚਾਹੇ ਕਵਿਤਾ ਮੁਕਾਬਲਾ ਕਰਾਈਏ, ਚਾਹੇ ਲੇਖ ਮੁਕਾਬਲਾ ਕਰਾਈਏ ਕਿ ਆਓ ਕੋਈ ਇੱਕ ਅਸੀਂ ਉਹਨਾਂ ਨੂੰ ਕੋਈ ਵਿਸ਼ਾ ਦਿੱਤਾ ਕਿ ਰੁੱਖਾਂ ਦੀ ਸੰਭਾਲ ਕਿਉਂ ਜ਼ਰੂਰੀ ਆ, ਰੁੱਖਾਂ ਦੀ ਕੀ ਮਹੱਤਤਾ, ਰੁੱਖ ਸਾਨੂੰ ਕਿਵੇਂ ਸਾਡੀ ਪੁਰਾਤਨ ਸਾਂਝ ਆ, ਰੁੱਖ ਸਾਨੂੰ ਜਿਉਣ ਲਈ ਕੀ ਕੀ ਚੀਜ਼ਾਂ ਦਿੰਦੇ ਨੇ। ਇਹਨਾਂ ਗੱਲਾਂ ਵੱਖ-ਵੱਖ ਵਿਸ਼ਿਆਂ ਦੇ ਉੱਤੇ ਮੈਂ ਉਹਨਾਂ ਤੋਂ ਆਰਟੀਕਲ, ਲੇਖ ਲਿਖਾਉਣ ਦੀ ਗੱਲ ਕਰੂੰਗਾ। ਜਿਹੜੇ ਬੱਚੇ ਦੇ ਵਧੀਆ ਲੇਖ ਲਿਖਿਆ ਹੋਇਆ ਕਰੂਗਾ, ਉਹਨੂੰ ਅਸੀਂ ਇਨਾਮ ਵੀ ਦਿਆ ਕਰਾਂਗੇ।
ਵਾਹ ਜੀ ਵਾਹ।
ਇਹਦੇ ਨਾਲ ਉਹਨਾਂ ਦੇ ਅੰਦਰ ਇੱਕ ਪ੍ਰੇਰਨਾ ਜਾਗੂਗੀ।
ਵਾਹ ਜੀ ਵਾਹ।
ਮੈਨੂੰ ਬਾਈ ਇੱਕ ਬਹੁਤ ਤੁਹਾਡੀ ਪੁਰਾਣੀ ਕਵਿਤਾ ਵੀ ਮੈਂ ਪੜ੍ਹ ਕੇ ਬੜਾ ਮੇਰਾ ਮਨ ਖੁਸ਼ ਹੁੰਦਾ। ਮੈਂ ਉਹ ਲਾਈਨਾਂ ਵੀ ਤੁਹਾਨੂੰ ਦੱਸਦਾ।
ਵਾਹ ਜੀ ਵਾਹ।
ਪਿੱਪਲ ਬੋਹੜ ਤੇ ਕਿੱਕਰ ਰੋਏ, ਆਹਾ। ਤੂਤ ਸ਼ਤੂਤ ਤੇ ਟਾਹਲੀ। ਪਿੱਪਲ ਬੋਹੜ ਤੇ ਕਿੱਕਰ ਰੋਏ, ਤੂਤ ਸ਼ਤੂਤ ਤੇ ਟਾਹਲੀ, ਕਹਿੰਦੇ ਘਰਾਂ ਦੇ ਵਿੱਚੋਂ ਮੁੱਕ ਗਈ, ਅੱਜ ਕਿਉਂ
ਹਰਿਆਲੀ। ਵਾਹ ਜੀ।
ਨਿੰਮ ਬਕੈਣ ਅਮਰੂਦ ਤੇ ਬੇਰੀ, ਰੋ ਰੋ ਲਾਈਆਂ ਝੜੀਆਂ।
ਝੜੀਆਂ।
ਨਿੰਮ ਬਕੈਣ ਅਮਰੂਦ ਤੇ ਬੇਰੀ, ਰੋ ਰੋ ਲਾਈਆਂ ਝੜੀਆਂ। ਕੁਝ ਕੁ ਹੋਰ ਦਰਖਤਾਂ ਨੇ ਵੀ ਕੀਤੀਆਂ ਗੱਲਾਂ ਬੜੀਆਂ। ਕਹਿੰਦੇ ਕੀ ਮਨੁੱਖ ਨੂੰ ਹੋਇਆ।
ਆਹਾ।
ਬੂਟਾ ਸਿੰਘ ਬਾਈ, ਇਹ ਸਾਡੇ ਤੇ ਪ੍ਰਸ਼ਨ ਕਰਦਾ ਰੁੱਖ, ਹਾਂ, ਹਾਂ, ਪ੍ਰਸ਼ਨ ਕਰਦੇ ਆ।
ਇਹ ਪ੍ਰਸ਼ਨ ਕਰਦੇ ਆ, ਮਨੁੱਖ ਨੂੰ ਪ੍ਰਸ਼ਨ ਕਰ ਰਹੇ ਆ।
ਕਹਿੰਦੇ ਕੀ ਮਨੁੱਖ ਨੂੰ ਹੋਇਆ, ਫੇਰ ਰਿਹਾ ਕਿਉਂ ਆਰੀ। ਆਹਾ। ਸਾਡੀਆਂ ਜੜ੍ਹਾਂ ਨੂੰ ਕਿਉਂ ਵੱਢ ਰਿਹਾ? ਹਾਂ। ਕਹਿੰਦੇ ਕੀ ਮਨੁੱਖ ਨੂੰ ਹੋਇਆ, ਫੇਰ ਰਿਹਾ ਕਿਉਂ ਆਰੀ, ਇਹਨਾਂ ਕਰਕੇ ਪੰਛੀਆਂ ਨਾਲੋਂ ਟੁੱਟੀ ਦੇਖੋ ਵੀ ਇਹ ਦਰਖਤਾਂ ਨੂੰ ਵੱਢਣਾ ਸ਼ੁਰੂ ਕਰਤਾ ਮਨੁੱਖ ਨੇ, ਪੰਛੀ ਵੀ ਸਾਡੇ ਤੋਂ ਉੱਡ ਕੇ ਦੂਰ ਚਲੇ ਗਏ, ਸਾਡੀ ਯਾਰੀ ਟੁੱਟ ਗਈ।
ਸਾਡੀ ਯਾਰੀ। ਵਾਹ ਜੀ ਵਾਹ। ਤੇ ਪੰਛੀ ਕਿੱਥੇ? ਵਾਹ ਵਾਹ।
ਕਿਉਂਕਿ ਪੰਛੀਆਂ ਦੇ ਨਾਲ ਅਸੀਂ ਪਿਆਰੀਆਂ ਪਿਆਰੀਆਂ ਆਵਾਜ਼ਾਂ, ਜਿਹੜੇ ਰੁੱਖਾਂ ਦੇ ਉੱਤੇ ਘਰ ਸੀ, ਜਿਨ੍ਹਾਂ ਦੇ ਆਲ੍ਹਣੇ ਸੀ, ਉਹ ਕਿਤੇ ਚਿੜੀਆਂ ਦੇ ਨਿੱਕੇ ਨਿੱਕੇ ਬੋਟ ਆਵਾਜ਼ਾਂ ਦਿੰਦੇ ਸੀ, ਕਦੇ ਹੋਰ ਪੰਛੀ ਉਹ ਸਾਰਾ ਕੁਝ ਗਵਾਚ ਗਿਆ।
ਉਹ ਸਾਰਾ ਕੁਝ ਗਵਾਚ
ਉਹ ਗਵਾਚਿਆ ਵੀ ਕਿਉਂ? ਇਹਦਾ ਸਾਰੇ ਦਾ ਸਾਰਾ ਜਿਹੜਾ ਦੋਸ਼ ਆ, ਉਹ ਮਨੁੱਖ ਦਾ।
ਮਨੁੱਖ ਦਾ।
ਮਨੁੱਖ ਦਾ।
ਬਿਲਕੁਲ, ਬਿਲਕੁਲ। ਤੇ ਡਾਕਟਰ ਸਾਹਿਬ, ਇੱਕ ਨਾ ਬੜੀ ਪੁਰਾਣੀ ਉਹ ਕਹਾਵਤ ਹੈ ਆਪਣੀ ਕਿ ਹਰ ਮਨੁੱਖ ਲਾਵੇ ਇੱਕ ਰੁੱਖ।
ਹਾਂਜੀ।
ਉਹਦੇ ਬਾਰੇ ਕੀ, ਉਹ ਮੁਹਾਵਰਾ ਜਿਹੜਾ ਉਹ ਕੀ ਸੀ?
ਉਹ ਇਉਂ ਸੀਗਾ ਕਿ ਇੱਥੇ ਮੈਂ ਨਾ ਇੱਕ ਹੋਰ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ। ਦੱਖਣ ਦੇ ਵਿੱਚ ਜਦੋਂ ਮੈਂ ਗਿਆ, ਹਾਂ। ਉੱਥੇ ਅਸੀਂ ਜੰਗਲ ਦੇ ਵਿੱਚ, ਮੇਰੇ ਨਾਲ ਇੱਕ ਉਦੈਪੁਰ ਯੂਨੀਵਰਸਿਟੀ ਦਾ ਪ੍ਰੋਫੈਸਰ ਸੀਗਾ, ਡਾਕਟਰ ਕੰਗ। ਉੱਥੇ ਉਹ ਜੰਗਲਾਂ ਵਿੱਚ ਰਹਿਣ ਵਾਲਾ ਇੱਕ ਕਬੀਲਾ, ਅੱਛਾ। ਇੱਕ ਰੁੱਖ ਦੇ ਆਲੇ ਦੁਆਲੇ ਰਾਊਂਡ ਗੇੜੇ ਕੱਢ ਕੇ ਕੁਛ ਮੂੰਹ ਦੇ ਵਿੱਚੋਂ ਬੋਲ ਰਿਹਾ ਸੀ।
ਅੱਛਾ।
ਤੇ ਮੈਂ ਦੇਖਦਾ ਰਿਹਾ, ਦੇਖਣ ਤੋਂ ਬਾਅਦ ਉਹਨੂੰ ਪੁੱਛਿਆ ਕਿ ਡਾਕਟਰ ਸਾਹਿਬ, ਇਹ ਕੀ ਕਹਿ ਰਹੇ ਆ? ਉਹ ਕਹਿੰਦਾ ਕਿ ਇਹ ਕਹਿ ਰਹੇ ਆ ਕਿ ਹੇ ਪਰਮਾਤਮਾ, ਸਾਨੂੰ ਝੌਂਪੜੀ ਦੀ ਲੋੜ ਆ। ਅਸੀਂ ਇਸ ਰੁੱਖ ਨੂੰ ਵੱਢਣਾ ਜਿਹੜਾ ਸੁੱਕ ਗਿਆ। ਅੱਛਾ। ਜੰਗਲ ਸਾਡੀ ਮਾਂ। ਅਸੀਂ ਜੰਗਲ ਤੋਂ ਬਿਨਾਂ, ਰੁੱਖਾਂ ਤੋਂ ਬਿਨਾਂ ਨਹੀਂ ਰਹਿ ਸਕਦੇ। ਪਰ ਅਸੀਂ ਅੱਜ ਵਾਅਦਾ ਕਰਦੇ ਹਾਂ ਤੁਹਾਡੇ ਨਾਲ ਕਿ ਜਿੰਨੇ ਅੱਜ ਅਸੀਂ ਇਸ ਪ੍ਰੇਅਰ ਦੇ ਵਿੱਚ ਸ਼ਾਮਲ ਹਾਂ, ਅਸੀਂ ਸਾਰੇ ਦੋ ਦੋ ਰੁੱਖ ਲਾਵਾਂਗੇ, ਪਰ ਇੱਕ ਰੁੱਖ ਅਸੀਂ ਕੱਟਣ ਵਾਲੇ।
ਇਹ ਵਾਹ, ਵਾਹ।
ਇਹ ਦੇਖੋ ਕਿੱਡੀ ਵੱਡੀ ਉਹਨਾਂ ਦੀ ਪ੍ਰੇਰਨਾ।
ਜ਼ਰੂਰੀ ਗੱਲ।
ਕਿਉਂ ਨਾ ਅਸੀਂ ਵੀ ਉਹਨਾਂ ਤੋਂ, ਇਹਨਾਂ ਲੋਕਾਂ ਤੋਂ ਮੈਨੂੰ ਪ੍ਰੇਰਨਾ ਮਿਲੀ ਆ। ਤਾਂ ਹੀ ਮੈਂ ਇੱਕ ਇਹ ਸੁਪਨਾ ਲਿਆ ਕਿ ਮੈਂ 2025 ਦਾ ਜਿਹੜਾ ਵਰ੍ਹਾ, ਉਹ ਰੁੱਖਾਂ ਨੂੰ ਸਮਰਪਿਤ ਹੋ ਜਾਣਾ। ਰੁੱਖ ਹੀ ਮੇਰੀ ਲਾਈਫ ਬਣਨਗੇ ਤੇ ਰੁੱਖਾਂ ਨਾਲ ਹੀ ਮੇਰਾ ਪਿਆਰ ਹੋਊਗਾ।
ਵਾਹ ਜੀ ਵਾਹ। ਤੇ ਡਾਕਟਰ ਸਾਹਿਬ, ਆਪਣੀਆਂ ਗੱਲਾਂ ਬਹੁਤ ਵਧੀਆ ਚੱਲ ਰਹੀਆਂ ਨੇ। ਲੋਕ ਜਿਹੜੇ ਆ, ਆਪਣੇ ਪਾਠਕ ਜਿਹੜੇ ਆ, ਸੁਣ ਕੇ ਆਨੰਦ ਮਾਣਨਗੇ ਤੇ ਸ਼ੇਅਰ ਵੀ ਕਰਨਗੇ। ਤੇ ਹੋਰ ਕੋਈ ਗੱਲਬਾਤ ਤੁਸੀਂ ਰੁੱਖਾਂ ਬਾਰੇ, ਮੈਥੋਂ ਕੋਈ ਸਵਾਲ ਰਹਿ ਗਿਆ ਹੋਵੇ, ਤੁਸੀਂ ਕਹਿਣਾ ਹੋਵੇ ਗੱਲਬਾਤ, ਤੇ ਤੁਸੀਂ ਕਹਿ ਸਕਦੇ ਜੀ, ਕਿਉਂਕਿ ਮਨੁੱਖ ਦੀ ਜ਼ਿੰਦਗੀ ਨਾਲ ਰੁੱਖ ਦਾ ਬੜਾ ਗੂੜ੍ਹਾ ਨਾਤਾ ਹੈ ਤੇ ਐਂਡ ਤੱਕ ਜਿਹੜਾ ਉਹ ਸਿਵਿਆਂ ਦਾ ਸਾਥ ਵੀ ਰੁੱਖ ਹੀ ਨਿਭਾਉਂਦਾ। ਇਹਦੇ ਬਾਰੇ ਤੁਸੀਂ ਜ਼ਰੂਰ ਕੁਛ ਨਾ ਕੁਛ।
ਦੇਖੋ, ਨਿੱਕੀਆਂ ਨਿੱਕੀਆਂ ਖੇਡਾਂ, ਬੱਚੇ ਦੇ ਜਨਮ ਸਮੇਂ ਅਸੀਂ ਉਹਨਾਂ ਰੁੱਖਾਂ ਤੋਂ, ਸ਼ਰੀਂਹ ਤੋਂ,
ਹਾਂ, ਸ਼ਰੀਂਹ ਵੀ ਉਹ ਬੱਝਦੇ ਆ, ਉਹ ਜ਼ਿੰਦਗੀ ਉਦੋਂ ਸ਼ੁਰੂ ਹੁੰਦੀ।
ਉਦੋਂ ਸ਼ੁਰੂ ਹੁੰਦੀ ਸੀ। ਤੇ ਜਨਮ ਤੋਂ ਲੈ ਕੇ ਅਖੀਰ ਤੱਕ ਸਾਡਾ ਰੁੱਖਾਂ ਨਾਲ ਸਾਥ। ਹਾਂ। ਦੇਖੋ, ਸ਼ਰੀਂਹ ਸਾਡੇ ਕੋਲੋਂ ਖਤਮ ਹੋ ਗਏ, ਲਸੂੜਾ ਸਾਡੇ ਕੋਲੋਂ, ਸਾਡੀ ਧਰਤੀ ਤੋਂ ਖਤਮ ਹੋ ਗਿਆ। ਇੱਕ ਬਾਈ ਕੇਸੂ ਹੁੰਦਾ ਸੀ ਸਾਡੇ। ਹਾਂ। ਕੇਸੂ, ਹੁਣ ਪੰਜਾਬ ਦੇ ਵਿੱਚ ਕੇਸੂ ਦਾ ਰੁੱਖ ਕਿਤੇ ਨਹੀਂ ਹੈ।
ਬਿਲਕੁਲ, ਬਿਲਕੁਲ।
ਕਿਉਂਕਿ ਕਦੇ ਕਦੇ ਸਾਡੇ ਪੁਰਾਣੇ ਗੀਤਾਂ ਸੀ, ਕਾਹਤੋਂ ਵੇ ਪਿੱਪਲਾ ਖੜ ਖੜ ਲਾਈ ਆ, ਦੇਖ ਸ਼ਰਾਟੇ ਸਾਉਣ ਦੇ, ਅਜੇ ਜਵਾਨੀ ਉਧਰੀ ਉਧਰੀ, ਸੱਜਣਾਂ ਨੂੰ ਘਰ ਆਉਣ।
ਹਾਏ ਹਾਏ, ਵਾਹ।
ਦੇਖੋ, ਇਹ ਸਾਡੇ ਲੋਕ ਗੀਤਾਂ ਦੇ ਵਿੱਚ ਪਿੱਪਲ ਦੇ ਰੁੱਖ ਦੀ ਕਿੱਡੀ ਮਹਾਨਤਾ ਸੀ।
ਬਿਲਕੁਲ, ਬਿਲਕੁਲ।
ਤੇ ਇਸ ਕਰਕੇ ਕਦੇ ਕਦੇ ਅਸੀਂ ਉਹ ਵੀ ਕਹਿੰਦੇ ਹੁੰਦੇ ਆਂ ਕਿ ਜਿਹੜੇ ਰੁੱਖ ਨੇ ਸਾਡੇ, ਭਾਵੇਂ ਉਹ ਬੋਲਦੇ ਨਹੀਂ, ਪਰ ਬਹੁਤ ਕੁਝ ਕਹਿ ਜਾਂਦੇ।
ਕਹਿ ਜਾਂਦੇ ਆ, ਬਿਲਕੁਲ, ਬਿਲਕੁਲ।
ਜਦੋਂ ਅਸੀਂ ਰੁੱਖਾਂ ਦੇ ਕੋਲ ਜਾ ਕੇ ਅਸੀਂ ਕਦੇ ਗੱਲਾਂ ਤਾਂ ਕਰਕੇ ਦੇਖੋ ਤੁਸੀਂ, ਹਾਂ, ਤੁਹਾਨੂੰ ਕਿੰਨਾ ਸਕੂਨ ਮਿਲਦਾ।
ਕਿੰਨਾ ਸਕੂਨ ਮਿਲਦਾ।
ਇਵੇਂ ਇੱਕ ਕਰਨਾਟਕਾ ਦੇ ਵਿੱਚ ਇੱਕ ਔਰਤ, ਜਿਹਨੂੰ ਰੁੱਖ ਮਾਤਾ ਦੇ ਨਾਂ ਦੇ ਤੌਰ ਤੇ ਜਾਣਿਆ ਜਾਂਦਾ। ਅੱਛਾ। ਪਿਛਲੇ ਸਮੇਂ ਦੇ ਵਿੱਚ ਉਹਨੂੰ ਜਿਹੜਾ ਸਾਡਾ ਬਹੁਤ ਰਾਸ਼ਟਰਪਤੀ ਵੱਲੋਂ ਅਵਾਰਡ ਮਿਲਿਆ ਸੀਗਾ, ਵਾਹ, ਪਦਮ ਸ਼੍ਰੀ ਦਾ।
ਅਵਾਰਡ ਜਿਹੜਾ ਵਾਹ, ਵਾਹ।
ਉਹ ਸਾਰੀ ਜ਼ਿੰਦਗੀ ਉਸ ਔਰਤ ਨੇ ਨੰਗੇ ਪੈਰ ਰੁੱਖਾਂ ਦੀ ਸੇਵਾ 'ਚ ਹੀ ਆ, ਉਹ ਜਿੱਥੇ ਵੀ ਜਾਂਦੀ ਆ, ਰੁੱਖ ਲਾਉਣ ਦੀ ਪ੍ਰੇਰਨਾ ਦਿੰਦੀ ਆ।
ਵਾਹ, ਵਾਹ।
ਹੁਣ ਤਕਰੀਬਨ ਉਹ 7 ਦਹਾਕਿਆਂ ਦੀ ਹੋ ਗਈ ਹੈ, 7, 7.5 ਦਹਾਕਿਆਂ ਦੀ, ਉਹ ਹਜੇ ਵੀ ਰੁੱਖ ਲਾਉਂਦੀ ਆ। ਇਵੇਂ ਇੱਕ ਪੰਜਾਬ ਦੇ ਵਿੱਚ ਕਰਤਾਰ ਸਿੰਘ ਨਾਂ ਦਾ ਬੰਦਾ ਸੀ ਬਜ਼ੁਰਗ, ਉਹਨੇ ਦੁਆਬੇ ਦੇ ਵਿੱਚ ਬੋਹੜ ਲਾਏ ਸਨ। ਬੜੇ ਬੋਹੜ ਲਾਏ ਉਹਨੇ। ਤੇ ਉਹ ਕਿਉਂ ਨਹੀਂ ਅਸੀਂ ਇਹਨਾਂ ਲੋਕਾਂ ਤੋਂ ਪ੍ਰੇਰਨਾ ਲੈਂਦੇ? ਅਸੀਂ ਹਾਂ।
ਇੱਕ ਬੜੀ ਵੱਡੀ ਉਦਾਹਰਨ ਹੈ ਜੀ। ਮੇਰੇ ਖਿਆਲ ਇੰਡੀਆ ਦੇ ਵਿੱਚ ਇਹ ਉਦਾਹਰਨ ਨਹੀਂ ਹੋ ਸਕਦੀ ਮੇਰੇ ਖਿਆਲ।
ਦੇਖੋ, ਸਾਡੇ ਕੋਲੇ ਸ਼ਿਵ ਕੁਮਾਰ ਬਟਾਲਵੀ ਨੇ ਰੁੱਖਾਂ ਬਾਰੇ ਕਿੰਨੀ ਪਿਆਰੀ ਕਵਿਤਾ ਲਿਖੀ।
ਬਿਲਕੁਲ।
ਕੁਝ ਰੁੱਖ ਮੈਨੂੰ ਮਾਂ ਕੁਝ ਰੁੱਖ ਵਾਂਗ ਭਰਾਵਾਂ।
ਲੱਗਦੇ ਨੇ, ਆਹਾ, ਬਹੁਤ ਬਹੁਤ ਸੋਹਣੀ ਗੱਲ।
ਕੁਝ ਰੁੱਖ ਮੇਰੇ ਦਾਦੇ ਵਰਗੇ, ਪੱਤਰ ਟਾਵਾਂ ਟਾਵਾਂ। ਹਾਂ। ਦੇਖੋ, ਇਹ ਰੁੱਖਾਂ ਦੀਆਂ ਗੱਲਾਂ, ਰੁੱਖਾਂ ਨਾਲ ਜਦੋਂ ਅਸੀਂ ਗੱਲਾਂ ਕਰਦੇ ਹਾਂ, ਰੁੱਖਾਂ ਤੇ ਆਲ੍ਹਣੇ ਪਾਉਂਦੇ ਨੇ ਪੰਛੀ। ਪਰ ਇੱਕ ਸਾਡੇ ਪੰਜਾਬ ਦੇ, ਮੈਂ ਕਹਿੰਦਾ ਕਿ ਮੈਨੂੰ ਬੜਾ ਦੁੱਖ ਹੁੰਦਾ ਕਿ ਜਦੋਂ ਅਸੀਂ ਪਰਾਲੀ ਨੂੰ ਜਾਂ ਕਣਕ ਦੇ ਨਾੜ ਨੂੰ ਅੱਗ ਲਾਉਂਦੇ ਹਾਂ ਤੇ ਉਹਨਾਂ ਵੱਟਾਂ ਤੇ ਖੜ੍ਹੇ ਹੋਏ ਰੁੱਖ ਸੀ ਜਿਹੜੇ, ਉਹ ਵੀ ਸੜ ਜਾਂਦੇ ਆ।
ਸੜ ਜਾਂਦੇ ਆ।
ਉਹ ਵੀ ਝੁਲਸੇ ਜਾਂਦੇ ਆ। ਫਿਰ ਉਹ ਸਾਨੂੰ ਕਹਿੰਦੇ ਆ ਵੀ ਜੇ ਸਾਡੇ ਪੈਰ ਲੱਗੇ ਹੁੰਦੇ, ਅਸੀਂ ਭੱਜ ਕੇ ਪਰ੍ਹਾਂ ਹੋ ਜਾਂਦੇ। ਵਾਹ। ਉਹ ਕਿਸੇ ਪਾਸੇ ਜਾ ਨਹੀਂ ਸਕਦੇ।
ਵਾਹ, ਵਾਹ।
ਮੈਂ ਕਹਿੰਦਾ ਕਿ ਉਹ ਸਮੇਂ ਕਿਉਂ ਨਾ ਅਸੀਂ, ਪੁਰਾਣੇ ਜਿਹੜੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਚਾਹੇ ਖੇਤ ਵਿੱਚ ਬੇਰੀ ਵੀ ਆ, ਤਾਂ ਵੀ ਉਹਨੂੰ ਪੱਟਦੇ ਨਹੀਂ ਸੀ, ਕਹਿੰਦੇ ਨਹੀਂ ਯਾਰ, ਕਦੇ ਜਵਾਕ ਆ ਕੇ ਬੇਰ।
ਹਾਂ, ਉਦੋਂ ਲੋਕ ਨਹੀਂ ਸੀ ਰੁੱਖ ਪੱਟਦੇ।
ਨਹੀਂ ਪੱਟਦੇ ਸੀ, ਨਹੀਂ ਪੱਟਦੇ ਸੀਗੇ, ਭਾਵੇਂ ਕੁਛ ਵੀ ਹੋ ਜਾਵੇ। ਮੈਂ ਕਹਿੰਦਾ ਕਿ ਸਾਨੂੰ ਰੁੱਖਾਂ ਦੀ ਸੰਭਾਲ
ਉਦੋਂ ਪਿੰਡਾਂ ਦੇ ਵਿੱਚ ਘਰਾਂ 'ਚ ਵੀ ਰੁੱਖ ਸੀ ਤੇ ਖੇਤਾਂ 'ਚ ਵੀ ਰੁੱਖ ਸੀ।
ਹਾਂ, ਸਾਡੇ ਕੋਲੇ ਇਹ ਗੁਰਵਿੰਦਰ ਆ ਮੁੰਡਾ, ਟੀਚਰ ਆ ਸਾਡਾ। ਅਸੀਂ ਇਹਨੂੰ ਵੀ ਪ੍ਰੇਰਨਾ ਦਊਂਗਾ ਮੈਂ ਕਿ ਵੀ ਦੇਖ, ਤੂੰ ਜ਼ਿੰਦਗੀ 'ਚ ਹੋਰ ਨਹੀਂ ਕੁਛ, ਹਰੇਕ ਵਰ੍ਹੇ ਪੰਜ ਰੁੱਖ ਲਾ ਦੇ।
ਵਾਹ ਵਾਹ।
ਤੂੰ 35 ਸਾਲ ਸਰਵਿਸ ਕਰਨੀ ਆ, ਕਿੰਨੇ ਰੁੱਖ ਹੋ ਜਾਣਗੇ। ਤੇ ਜਦੋਂ ਤੂੰ ਕਦੇ ਜਾਇਆ ਕਰੇਂਗਾ, ਉਹ ਤੇਰੇ ਨਾਲ ਗੱਲਾਂ ਕਰਨਗੇ।
ਵਾਹ।
ਉਹ ਜਦੋਂ ਗੱਲਾਂ ਕਰਨਗੇ, ਤੈਨੂੰ ਸਕੂਨ ਮਿਲੂਗਾ।
ਬਿਲਕੁਲ।
ਤੇਰੀ ਪ੍ਰੇਰਨਾ ਸਦਕੇ ਉਹ ਵੱਡੇ ਹੋਣਗੇ, ਤੂੰ ਉਹਨਾਂ ਦੀ ਸੰਭਾਲ ਕਰੇਂਗਾ। ਤੇ ਘੱਟੋ ਘੱਟ ਮੈਂ ਕਹਿੰਦਾ ਕਿ ਜੇ ਅਸੀਂ ਰੁੱਖਾਂ ਦੀ ਸੰਭਾਲ ਕਰਨ ਲੱਗ ਜਾਈਏ, ਅਸੀਂ ਬਿਮਾਰ ਨਹੀਂ ਹੋਵਾਂਗੇ, ਬੂਟਾ ਸਿੰਘ।
ਵਾਹ ਜੀ ਵਾਹ, ਬਹੁਤ ਵੱਡੀ।
ਕਿਉਂਕਿ ਰੁੱਖ ਸਾਨੂੰ ਇੱਕ ਅਸ਼ੀਰਵਾਦ ਵੀ ਦਿੰਦੇ ਆ।
ਬਿਲਕੁਲ।
ਸਾਨੂੰ ਗਰਮੀ ਤੋਂ, ਸਰਦੀ ਤੋਂ, ਮੀਂਹ ਤੋਂ, ਝੱਖੜ ਤੋਂ ਬਚਾਉਂਦੇ ਨੇ।
ਬਚਾਉਂਦੇ ਆ।
ਰੁੱਖ ਸਾਡੀ ਭੋਏਂ ਨੂੰ ਖੁਰਨ ਤੋਂ ਵੀ ਬਚਾਉਂਦੇ ਆ। ਇਹ ਕਿੰਨਾ ਕੁਝ ਸਾਡੀ ਇਹ ਧਰਤੀ ਨੂੰ ਦਿੰਦੇ ਨੇ, ਕਿੰਨੇ ਪਿਆਰੇ ਫਲ ਦਿੰਦੇ ਨੇ ਰੁੱਖ ਸਾਨੂੰ।
ਵਾਹ।
ਸਾਨੂੰ ਕੱਲਿਆਂ ਨੂੰ ਨਹੀਂ, ਪੰਛੀ ਕਿੰਨੇ ਇਹਦੇ ਤੇ।
ਹਾਂ,
ਪੰਛੀ ਆ ਕੇ ਬੈਠਦੇ ਨੇ।
ਹਾਂ, ਫਲ ਖਾਂਦੇ ਨੇ।
ਫਲ ਖਾਂਦੇ ਨੇ, ਹੈਂ, ਕਲੋਲਾਂ ਕਰਦੇ ਨੇ, ਹੱਸਦੇ ਨੇ, ਗਾਉਂਦੇ ਨੇ। ਤੇ ਮੈਨੂੰ ਐਂ ਲੱਗਦਾ ਹੁੰਦਾ ਵੀ ਰੁੱਖ ਬੋਲ ਨਾ ਸਕਦੇ ਭਾਵੇਂ, ਹਾਂ, ਬੰਦਿਆਂ ਦੇ ਦੁੱਖ ਜਾਣਦੇ।
ਵਾਹ।
ਰੁੱਖ ਬੋਲ ਨਾ ਸਕਦੇ ਭਾਵੇਂ, ਬੰਦਿਆਂ ਦੇ ਰੁੱਖ ਜਾਣਦੇ। ਬਿਰਖਾਂ ਦਾ ਗੀਤ ਸੁਣ ਕੇ ਮੇਰੀ ਰੂਹ ਵਿੱਚ ਚਾਨਣ ਹੋਇਆ।
ਵਾਹ ਵਾਹ।
ਜਦੋਂ ਪੱਤੇ ਪੱਤੇ ਖੜਕਦੇ ਆ ਨਾ,
ਉਹ ਸੰਗੀਤ ਛਿੜਦਾ।
ਸੰਗੀਤ ਹੁੰਦਾ।
ਹਾਂ, ਬਿਲਕੁਲ।
ਉਹ ਪੱਤਿਆਂ ਦੀ ਖੜਖੜਾਹਟ ਵਿੱਚ ਇੱਕ ਸੰਗੀਤ ਹੁੰਦਾ ਤੇ ਉਹ ਸੰਗੀਤ ਮਨੁੱਖ ਨੂੰ ਸਕੂਨ ਵੀ ਦਿੰਦਾ। ਤੁਸੀਂ ਕਦੇ ਦੇਖੋ, ਜਿਹੜੇ ਬੋਧੀ, ਹਾਂ, ਹੈਗੇ ਸੀਗੇ, ਉਹ ਫੁੱਲਾਂ ਦੇ ਕੋਲ ਦੀ ਲੰਘਿਆ ਟੱਲੀ ਵਜਾਉਂਦਾ ਹੋਇਆ, ਘੰਟੀ, ਕਿਉਂਕਿ ਉਹਨਾਂ ਦੀ ਇੱਕ ਹੈਗੀ ਆ ਵੀ ਜਦੋਂ ਵੀ ਉਹ ਆਪਦੇ ਮੱਠ ਵਿੱਚ ਜਾਂਦੇ ਆ, ਮੰਦਿਰ 'ਚ ਜਾਂਦੇ ਆ, ਉਹ ਟੱਲੀ ਵਜਾਉਂਦੇ ਜਾਂਦੇ ਆ। ਵਾਹ। ਘੰਟੀ। ਤੇ ਉਹਨੇ ਦੇਖਿਆ ਕਿ ਉਹ ਘੰਟੀ ਦੀ ਆਵਾਜ਼ ਨਾਲ ਚੈਰੀ ਦੇ ਜਿਹੜੇ ਫੁੱਲ ਸੀ ਉਹ ਡਿੱਗਣੇ ਸ਼ੁਰੂ ਹੋ ਗਏ। ਵਾਹ। ਉਹ ਉੱਥੇ ਹੀ ਰੁਕ ਗਿਆ ਤੇ ਉੱਥੇ ਜਾ ਕੇ ਖੜ੍ਹ ਕੇ ਕਹਿੰਦਾ ਕਿ ਇਸ ਧਰਤੀ ਤੇ, ਕਾਇਨਾਤ ਤੇ ਜਿੰਨੇ ਵੀ ਫੁੱਲ ਆ, ਮਹਾਤਮਾ ਬੁੱਧ, ਮੈਂ ਤੇਰੀ ਸ਼ਰਨ ਵਿੱਚ ਭੇਟ ਕਰਦਾ, ਵਾਹ, ਵਾਹ। ਤੇਰੇ ਚਰਨਾਂ 'ਚ ਭੇਟ ਕਰਦਾ। ਇਹ ਦੇਖੋ, ਉਹ ਖੜਕਾ ਵੀ ਨਹੀਂ ਝੱਲਦੇ। ਉਹ ਜਿਹੜੇ ਰੁੱਖ, ਪੱਤੇ ਆ, ਫੁੱਲ ਆ, ਕਿੰਨੇ ਰੁੱਖ ਇਹੋ ਜਿਹੇ ਨੇ ਜਿਹਦੀਆਂ ਜੜ੍ਹਾਂ, ਪੱਤੇ, ਫੁੱਲ, ਫਲ ਅਸੀਂ ਖਾਂਦੇ ਹਾਂ। ਵਾਹ। ਤੇ ਉਹਨਾਂ ਦਾ ਆਨੰਦ ਵੀ ਮਾਣਦੇ ਹਾਂ। ਮੈਂ ਕਹਿੰਦਾ ਕਿ ਅੱਜ ਦੇ ਯੁੱਗ ਵਿੱਚ ਹਰੇਕ ਮਨੁੱਖ ਪਾਲੇ ਇੱਕ ਰੁੱਖ।
ਪਾਲੇ ਇੱਕ ਰੁੱਖ।
ਲਾਉਣ ਦੀ ਨਹੀਂ ਗੱਲ, ਲਾ ਕੇ ਤਾਂ ਭੁੱਲ ਜੂਗਾ ਉਹ।
ਹਾਂ, ਲਾ ਤਾਂ ਸਾਰੇ ਲੈਂਦੇ ਆ।
ਲਾ ਤਾਂ ਸਾਰੇ ਲੈਂਦੇ ਆ।
ਪਾਲਦੇ ਟਾਵੇਂ
ਪਾਲਦੇ ਘੱਟ ਆ। ਬਸ ਹਰੇਕ ਮਨੁੱਖ ਪਾਲੇ ਇੱਕ ਰੁੱਖ।
ਪਾਲੇ ਇੱਕ ਰੁੱਖ। ਤੇ ਡਾਕਟਰ ਸਾਹਿਬ, ਤੁਸੀਂ ਰੁੱਖਾਂ ਬਾਰੇ ਬਹੁਤ ਵਧੀਆ ਗੱਲਾਂ ਕੀਤੀਆਂ ਨੇ। ਜੀ ਕਰਦਾ ਸੀ ਹੋਰ ਵੀ ਗੱਲਾਂ ਤੁਹਾਡੇ ਨਾਲ ਕਰੀਏ, ਤੁਹਾਡੇ ਕੋਲ ਤਾਂ ਬੜਾ ਭੰਡਾਰ ਏ, ਕਿਸੇ ਵੀ ਚੀਜ਼ ਨੂੰ ਲੈ ਲਈਏ, ਇਕੱਲੇ ਰੁੱਖਾਂ ਨੂੰ ਨਹੀਂ। ਤੇ ਪਰ ਸਮਾਂ ਜਿਹੜਾ ਉਹ ਕਾਫੀ ਹੋ ਗਿਆ। ਤੇ ਦੋਸਤੋ, ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਜੇ। ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨੂੰ ਤੁਹਾਡੇ ਨਾਲ ਮਿਲਾਵਾਂਗੇ। ਓਨਾ ਚਿਰ ਲਈ ਮੈਨੂੰ ਤੇ ਡਾਕਟਰ ਸੁਰਜੀਤ ਦੌਧਰ ਜੀ ਨੂੰ ਦਿਓ ਇਜਾਜ਼ਤ। ਤੇ ਡਾਕਟਰ ਸਾਹਿਬ, ਕੁਝ ਕਹੋਗੇ?
ਮੈਂ ਇਹੀ ਕਹੂੰਗਾ ਕਿ ਲਾਸਟ ਦੇ ਵਿੱਚ, ਕਿਉਂਕਿ ਨਵੇਂ ਵਰ੍ਹੇ ਦੀ ਆਪਾਂ ਗੱਲ ਕਰਨੀ ਸੀਗੀ, ਕਿ ਜੁਗ ਜੁਗ ਜੀਓ, ਵਾਹ। ਸਾਰੇ ਜੁਗ ਜੁਗ ਜੀਓ।
ਵਾਹ ਜੀ ਵਾਹ।
ਹਰੇਕ ਘਰ ਦੇ ਵਿੱਚ ਖੁਸ਼ੀਆਂ ਵਾਲਾ ਦਿਨ ਆਵੇ। ਵਾਹ। ਤੇ ਹਰ ਇੱਕ ਬੱਚੇ ਦੇ ਚਿਹਰੇ ਤੇ ਰੌਣਕ ਹੋਵੇ। ਇਹ ਮੇਰੀਆਂ ਦੁਆਵਾਂ ਨੇ। ਮੈਂ ਚਾਹੁੰਦਾ ਕਿ ਇਸ ਨਵੇਂ ਵਰ੍ਹੇ ਦੇ ਵਿੱਚ ਹਰੇਕ ਬੰਦਾ ਸਾਡੇ ਪੰਜਾਬ ਦਾ, ਜੇ ਬਹੁਤੇ ਨਹੀਂ ਤਾਂ ਘੱਟੋ ਘੱਟ ਦੋ ਰੁੱਖ ਜ਼ਰੂਰ ਲਾ ਦੇਵੇ ਯਾਰ। ਜੇ ਦੋ ਰੁੱਖ ਲਾਤੇ, ਸਾਡੀ ਯਾਰ 2.75 ਕਰੋੜ ਦੀ ਆਬਾਦੀ ਹੈ, ਕਿੰਨੇ ਰੁੱਖ ਲਾ
ਵਾਹ ਜੀ ਵਾਹ। ਤੇ ਡਾਕਟਰ ਸਾਹਿਬ, ਤੁਸੀਂ ਮੇਰੇ ਕੋਲ ਆਏ, ਬਹੁਤ ਬਹੁਤ ਤੁਹਾਡਾ ਧੰਨਵਾਦ।
ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਵੀ। ਇਸੇ ਤਰ੍ਹਾਂ ਮੈਨੂੰ ਬੜਾ ਚੰਗਾ ਵੀ ਲੱਗਦਾ ਕਿ ਜਦੋਂ ਮੈਂ ਤੁਹਾਡੇ ਕੋਲੇ ਆਉਣਾ ਤੇ ਮੈਂ ਸਾਰਿਆਂ ਨੂੰ ਫੇਰ ਆਪਣੇ ਵੱਲੋਂ ਸਤਿ ਸ੍ਰੀ ਅਕਾਲ।
ਧੰਨਵਾਦ। ਸਤਿ ਸ੍ਰੀ ਅਕਾਲ।